ਮੈਂ ਕਈ ਇਹੋ ਜਿਹੇ ਵਿਆਹਾਂ 'ਚ ਵੀ ਮਤਲਬ ਗਿਆ, ਪੰਜਾਬੀਆਂ ਦੇ ਵਿਆਹ, ਜਿੱਥੇ ਕੁੜੀਆਂ ਸ਼ਰਾਬ ਪਿਲਾਉਂਦੀਆਂ ਮਤਲਬ ਫਿਰ ਰਹੀਆਂ,
ਹਾਂ, ਬਹੁਤ ਸਾਰੇ ਵਿਆਹ ਦੇਖੇ, ਬਿਲਕੁਲ ਬਿਲਕੁਲ।
ਮਤਲਬ ਅਸੀਂ ਕਿੱਧਰ ਨੂੰ ਤੁਰ ਪਏ? ਅਸੀਂ ਤਾਂ ਇਹੋ ਜਿਹੇ ਹੈ ਨਹੀਂ ਸੀ। ਮਤਲਬ ਇਹ ਤਾਂ ਕਿਸੇ ਗਾਇਕ ਨੇ ਨਹੀਂ ਇਹ ਗੱਲ ਕਹੀ ਜਾਂ ਗੀਤਕਾਰ ਨੇ ਨਹੀਂ ਲਿਖੀ। ਮੈਂ ਨਹੀਂ ਕਹਿੰਦਾ ਕਿ ਸਾਰੇ ਥਾਵਾਂ ਤੇ ਔਰ ਦੂਸਰਾ ਇਹ ਦੇਖੋ ਤੁਸੀਂ, ਮੈਂ ਕਹਿੰਦਾ ਹੁੰਦਾ ਕਿ ਯਾਰ 100 ਵਿਆਹਾਂ ਦੀਆਂ ਮੂਵੀਜ਼ ਇਕੱਠੀਆਂ ਕਰ ਲਓ, ਉਹ 'ਚ ਜਿਹੜੇ ਗੀਤ ਤੇ ਪਰਿਵਾਰ ਨੱਚ ਰਿਹਾ ਘਰੇ ਡੀਜੇ ਲਾ ਕੇ, ਉਹਨਾਂ 'ਚ ਜਿਹੜੇ ਆਪਾਂ ਗੀਤਾਂ ਬਾਰੇ ਗੱਲ ਕਰਦੇ ਹਾਂ, ਸਭ ਤੋਂ ਵੱਧ ਉਹੀ ਗੀਤ ਵੱਜਦੇ ਆ।
ਸ਼ਰਾਬ ਵਰਤਾਉਂਦੀਆਂ ਨੇ। ਉਹੀ ਵੱਜਦੇ।
ਤੇ ਦੁਖਾਂਤ ਦੇਖੋ ਕਿ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੀਆਂ ਮਾਵਾਂ, ਸਾਡਾ ਪਰਿਵਾਰ, ਚਾਚੇ, ਤਾਏ, ਮਾਸੀਆਂ, ਮਾਸੜ, ਭੂਆ, ਅਸੀਂ ਸਾਰੇ ਨੱਚੀ ਜਾਂਦੇ ਹਾਂ, ਧਿਆਨ ਹੀ ਨਹੀਂ ਦਿੰਦੇ ਅਸੀਂ।
ਧਿਆਨ ਨਹੀਂ ਦਿੰਦੇ। ਉਦੋਂ ਬਸ ਇੱਕ ਮਨੋਰੰਜਨ ਦਾ ਸਾਧਨ ਜਾਂ ਇੰਜੋਇਮੈਂਟ ਹੋ ਰਹੀ ਹੈ।
ਮਨੋਰੰਜਨ ਦੇ ਬਹੁਤ ਸਾਰੇ ਬਿਹਤਰ ਗੀਤ ਨੇ, ਬਹੁਤ ਸਾਰੇ ਜਿਹੜੇ ਬਹੁਤ ਬਿਹਤਰ ਨੇ, ਜਿਹੜੇ ਪਪੂਲਰ ਵੀ ਹੋਏ, ਲੋਕਾਂ 'ਚ ਮਕਬੂਲ ਹੋਏ ਬੇਅੰਤ। ਕਈ ਗੀਤ 20-20, 25-25 ਸਾਲਾਂ ਦੇ, 30-30 ਸਾਲਾਂ ਦੇ ਚੱਲੇ ਆਉਂਦੇ ਔਰ ਬਿਹਤਰ ਨੇ।
ਵੱਜੀ ਜਾ ਰਹੇ ਬਿਹਤਰ ਨੇ।
ਪਰ ਰੌਲਾ ਕੀ ਹੈ ਕਿ ਅਸੀਂ ਸਿਰਫ ਕਹਿੰਦੇ ਕੁਛ ਆ, ਕਰਦੇ ਕੁਛ। ਕਈ ਵਾਰੀ ਇਹ ਵੀ ਹੋ ਜਾਂਦਾ ਕਿ ਅਸੀਂ ਸਿਰਫ, ਮੈਂ ਨਹੀਂ ਕਹਿੰਦਾ ਆਪਦੀ ਗੱਲ ਕਿ ਇਕੱਲੇ ਗੀਤਕਾਰ ਨਹੀਂ ਦੋਸ਼ੀ ਜਾਂ ਗੱਲ ਗਾਉਣ ਵਾਲੇ ਨਹੀਂ ਦੋਸ਼ੀ, ਅਸੀਂ ਦੂਜੇ ਨੂੰ ਨਾ ਇਲਜ਼ਾਮ ਲਾ ਕੇ ਆਪ ਦਾ ਪੱਲਾ ਛੁਡਾ ਜਾਂਦੇ ਹਾਂ ਕਈ ਵਾਰੀ।
ਹਾਂ,
ਕਿ ਜੀ ਇਹ ਗਾਉਣ ਵਾਲੇ ਲਿਖਣ ਵਾਲੇ ਹੁੰਦੇ ਹੀ ਐਂ ਨੇ, ਇਹ ਐਂ ਕਰਦੇ ਆ ਤਾਂ ਐਂ ਹੋ ਗਿਆ। ਇਹ ਸਾਰਿਆਂ ਨਾਲ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਪਰ ਦੁਖਾਂਤ ਭੁੱਲਰ ਸਾਹਿਬ ਇਹੀ ਹੈ, ਮੈਂ ਅੱਗੇ ਕਹਿੰਦਾ ਹੁੰਦਾ, ਆਹ ਤੁਸੀਂ ਦੇਖ ਲਿਓ ਜਿਹੜੀਆਂ ਆਪਣੀਆਂ ਗੱਲਾਂ ਕਰਦੇ ਆ ਨਾ, ਇਸ ਇੰਟਰਵਿਊ ਦੇ ਵਿਊਜ਼ ਦੇਖਿਓ ਬਹੁਤ ਥੋੜ੍ਹੇ ਹੋਣਗੇ, ਕਿਉਂਕਿ ਅਗਲਾ ਕਹਿੰਦਾ ਇਹ ਯਾਰ ਹੋਰ ਹੀ ਤਰ੍ਹਾਂ ਦੀਆਂ ਗੱਲਾਂ ਹੀ ਕਰਦੇ ਆ। ਇਹ ਆਮ ਲੋਕ ਕਹਿੰਦੇ। ਤੇ ਜੇ ਮੈਂ ਕਹਾਂ ਕੋਈ ਇਸ ਇੰਟਰਵਿਊ 'ਚ ਗੱਲ ਕੀਤੀ ਹੁੰਦੀ ਕਿ ਜੀ ਮੈਨੂੰ ਫਲਾਣੇ ਕਲਾਕਾਰ ਨੇ ਖਾ ਲਿਆ, ਮੈਂ ਕੋਈ ਰੋਣ ਲੱਗ ਜਾਂ, ਮੈਂ ਕੋਈ ਹੋਰ ਹੋ ਜਾ, ਮੈਨੂੰ ਤਾਂ ਜੀ ਉਹਨੇ ਐਂ ਕਰਤਾ, ਮੈਨੂੰ ਤਾਂ ਉਹਨੇ ਗੀਤ ਮੇਰਾ ਚੋਰੀ ਕਰ ਲਿਆ, ਮੈਂ ਉਹਨੂੰ ਐਂ ਕਰ ਰਿਹਾ, ਉਹਨੇ ਮੇਰੇ ਡਾਂਗ ਮਾਰੀ, ਮੈਂ ਉਹਦੇ ਦੋ ਮਾਰੀਆਂ। ਜੇ ਮੈਂ ਕੋਈ ਇਹੀ ਜਿਹੀ ਗੱਲ ਕਰ ਲਾਂ ਹਾਂ, ਤੇ ਉਹ ਕਹਿਣਗੇ ਵੀ ਆਹ ਸੁਣੋ ਗੱਲ, ਵੀ ਆਹ ਗੱਲ ਕਰਾਰੀ ਹੈ, ਬਾਕੀ ਤਾਂ ਐਵੇਂ ਬੇਸੁਆਦੀਆਂ ਜਿਹੀਆਂ ਗੱਲਾਂ ਕਰਦੇ ਆ।
ਤੱਤੀ ਜਿਹੀ, ਇਹ ਸੁਣੋ, ਇਹ ਮਜ਼ੇ ਨਹੀਂ, ਆਪਾਂ ਵਿਊ ਲੈ ਲਏ, ਆਪਾਂ ਤੁਹਾਡੇ ਬਠਿੰਡੇ ਨਹੀਂ, ਵਿਊ ਲੈ ਲੈਂਦੇ, ਤੁਹਾਡੀ ਬਠਿੰਡੇ ਵਾਲੀ ਚੁੰਮੀ ਵਾਲੀ ਭਾਬੀ ਦੀ ਗੱਲ ਕਰ ਲੈਂਦੇ।
ਨਹੀਂ, ਮੈਂ ਤੁਹਾਡਾ ਸੋ ਮਤਲਬ ਮਸਾਲਾ ਅਸਲ 'ਚ ਕੀ ਆ? ਮਸਾਲਾ
ਇਹ ਪੰਜਾਬੀ ਸੁਸਾਇਟੀ ਦੇ ਦੁਖਾਂਤ ਵੀ ਹੈ, ਮੈਨੂੰ ਇਹ ਲੱਗਦਾ ਬਹੁਤ ਵੱਡਾ ਜੀ।
ਸਾਡੇ ਇਕੱਲੇ ਗਾਣੇ ਤੇ ਮਸਾਲਾ ਨਹੀਂ ਭਾਰੂ, ਸਾਡੇ ਖਾਣੇ ਤੇ ਵੀ ਮਸਾਲਾ ਭਾਰੂ ਹੈ।
ਹਾਂ, ਸਾਨੂੰ ਫਿੱਕੀ ਸਬਜ਼ੀ ਸਵਾਦ ਨਹੀਂ ਲੱਗਦੀ।
ਸਾਡੇ ਹਰ ਚੀਜ਼ ਉੱਤੇ ਮਸਾਲਾ ਜੇ ਪਾਉਂਦੇ ਆ ਨਾ ਤਾਂ ਉਹੀ ਸਵਾਦ ਲੱਗਣ ਲੱਗ ਗਈ। ਇਕੱਲਾ ਦੇਖੋ, ਆਪਾਂ ਕਹਿੰਦੇ ਗਾਣਾ, ਇਕੱਲਾ ਗਾਣਾ ਨਹੀਂ ਤੇਜ਼ ਹੋਇਆ, ਜ਼ਿੰਦਗੀ ਤੇਜ਼ ਹੋ ਗਈ। ਹੁਣ ਦੇਖੋ ਫਾਸਟ ਫੂਡ, ਆਪਾਂ ਖਾਣੇ ਦੇ ਨਾਲ ਵੀ ਫਾਸਟ ਲਾ ਲਿਆ।
ਹਾਂ, ਖਾਣੇ ਦੇ ਨਾਲ ਹੀ ਫਾਸਟ ਲਾ ਲਿਆ।
ਗਾਣਾ ਫਾਸਟ ਨਹੀਂ ਹੋਇਆ, ਖਾਣਾ ਵੀ ਫਾਸਟ ਹੋ ਗਿਆ।
ਖਾਣਾ ਵੀ ਫਾਸਟ ਹੋ ਗਿਆ।
ਉਹ ਹੈ ਸਾਡਾ ਬਾਣਾ ਹੋ ਗਿਆ। ਗਾਣਾ, ਖਾਣਾ, ਬਾਣਾ, ਤਿੰਨੇ ਚੀਜ਼ਾਂ ਖਰਾਬ ਕਰ ਲਈਆਂ ਅਸੀਂ ਆਪਦੀਆਂ।
ਉਹ ਤੇ ਪੈਂਟਾਂ ਤੇ ਨਿੱਕਰਾਂ ਵੀ ਇੰਨੀਆਂ ਕੁ ਪਾਉਂਦੇ ਹੈਗੇ ਨੇ।
ਨਹੀਂ ਚਲੋ, ਉਹ ਤਾਂ ਚਲੋ ਐ ਨਹੀਂ, ਮੈਂ ਵੀ ਪਾਈ ਬੈਠਾ, ਪਰ ਘੱਟੋ ਘੱਟ ਇਹ ਉਸ ਤਰ੍ਹਾਂ ਦੀ ਤਾਂ ਪਾਈਏ ਨਾ ਜਿਹੜੀ ਕਿਸੇ ਨੂੰ ਘੱਟੋ ਘੱਟ ਚੰਗੀ ਤਾਂ ਭਾਵੇਂ ਨਾ ਲੱਗੇ।
ਉਹੀ ਗੱਲ ਕਿ
ਚੰਗੀ ਨਾ ਲੱਗੇ ਤਾਂ ਨਾ ਲੱਗੇ, ਕੋਈ ਗੱਲ ਨਹੀਂ, ਲੇਕਿਨ ਬੁਰੀ ਨਾ ਲੱਗੇ।
ਉਹ ਤੇ ਗੋਡੇ ਪਾੜ ਕੇ ਮੁੰਡੇ ਕਹਿੰਦੇ ਇੱਥੋਂ ਕੀ ਦੋ ਜੀ, ਜ਼ਿਆਦਾ ਪਏ ਵਾਲੇ।
ਚਲੋ ਜੀ, ਉਹਨਾਂ ਨੇ ਤਾਂ ਆਪਣੀ ਇੰਟਰਵਿਊ ਸੁਣਨੀ ਨਹੀਂ।
ਅਸੀਂ ਉਹਨਾਂ ਨੂੰ ਸੁਣਾਉਣੀ ਨਹੀਂ ਹੈਗੀ ਨਾ ਜੀ, ਅਸੀਂ ਤਾਂ ਤੁਹਾਡੀਆਂ ਗੱਲਾਂ ਸੁਣਨੀਆਂ ਹੈਗੀਆਂ ਨਾ, ਸੁਣਨ ਵਾਲੀਆਂ ਨਾ।
ਹਾਂਜੀ, ਨਹੀਂ, ਮਿਹਰਬਾਨੀ ਤੁਸੀਂ। ਹਾਂਜੀ ਜੀ।
ਕਿ ਨਹੀਂ, ਮੈਨੂੰ ਲੱਗਦਾ ਕਿ ਪੰਜਾਬੀ ਸਮਾਜ ਪਤਾ ਨਹੀਂ ਕਿਉਂ ਭਟਕਿਆ ਹੋਇਆ ਨਾ, ਜਾਂ ਸਾਡਾ ਭਾਰਤੀ ਸਮਾਜ ਹੀ, ਅਸੀਂ ਵੈਸਟਰਨ, ਅੱਛਾ ਉਹਨਾਂ ਵਰਗੇ ਅਸੀਂ ਬਣ ਵੀ ਨਹੀਂ ਸਕਦੇ।
ਨਹੀਂ, ਆਪਾਂ ਨੂੰ ਬਣਨਾ ਚਾਹੀਦਾ ਹੀ ਨਹੀਂ। ਕਊਆ ਚਲਾ ਉਹ ਨੇ, ਕਊਆ ਚਲਾ ਹੰਸ ਕੀ ਚਾਲ ਆਪਣੀ ਭੂਲ ਗਿਆ, ਛੋਟੇ ਹੁੰਦੇ ਪੜ੍ਹਦੇ ਹੁੰਦੇ ਸਕੂਲ 'ਚ।
ਹਾਂ, ਪਰ ਅਸੀਂ ਰੀਸ ਕਰੀ ਜਾ ਰਹੇ ਬਿਨਾਂ ਮਤਲਬ। ਹਾਂ ਬਿਲਕੁਲ ਬਿਲਕੁਲ,
ਤੇ ਉਹ ਗੱਲ ਹੈ ਵੀ ਆਪਣੇ ਕੋਲੇ ਬਹੁਤ ਕੁਝ ਬਿਹਤਰ ਹੈ। ਕਈ ਵਾਰੀ ਮੈਂ ਇਹ ਵੀ ਗੱਲ ਕਰਦਾ ਨਾ, ਕੋਈ ਗੱਲ ਚੱਲਦੀ ਹੁੰਦੀ ਹੈ, ਕਹਿੰਦੇ ਜੀ ਪੰਜਾਬ ਐਂ ਹੋ ਗਿਆ, ਪੰਜਾਬੀ। ਮੈਂ ਕਹਿੰਦਾ ਨਾ ਇਹ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ, ਪੰਜਾਬ ਨੂੰ ਕੁਛ ਨਹੀਂ ਹੁੰਦਾ। ਪੰਜਾਬ ਦੀ ਵਿਰਾਸਤ, ਪੰਜਾਬ ਦਾ ਇਤਿਹਾਸ ਐਡਾ ਛੋਟਾ ਤੇ ਐਡਾ ਕਮਜ਼ੋਰ ਨਹੀਂ ਹੈ। ਪੰਜਾਬ ਸ਼ੁਰੂ ਤੋਂ ਹਰ ਵੇਲੇ, ਜਿਵੇਂ ਆਪਾਂ ਸ਼ੁਰੂ 'ਚ ਕਿਹਾ, ਪੰਜਾਬ ਦੇ ਜੰਮਿਆਂ ਨੂੰ ਮਹਿਮਾ, ਪੰਜਾਬ ਸੰਘਰਸ਼ਾਂ 'ਚੋਂ ਲੰਘਦਾ ਆਇਆ। ਪੰਜਾਬ ਤੇ ਪੰਜਾਬੀ ਛੋਟੇ ਨਹੀਂ ਹੈ, ਇਹ ਬਹੁਤ ਵੱਡੀ ਕੌਮ ਹੈ, ਬਹੁਤ ਵੱਡੀ ਧਰਤੀ ਹੈ। ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਨਾ, ਫਲਾਣੀ ਧਰਤੀ 'ਤੇ ਇਹੋ ਜਿਹੀ ਹੈ, ਬੰਦਾ ਵੱਢ ਕੇ ਬੰਦੇ ਦਾ ਕਹਿੰਦੇ ਬੰਦਾ ਗਾਟਾ ਲਾ ਕੇ ਬੰਦੇ ਦਾ ਸਿੱਟ ਦਿਓ ਤੇ ਬੰਦਾ ਉੱਗ ਆਉਂਦਾ, ਹੈ ਨਾ।
ਉਹ ਖਲੋਂਦਾ।
ਇਹ ਉਹ ਧਰਤੀ ਹੈ ਸਾਡੀ।
ਮੈਂ ਆਪ ਅਕਸਰ ਕਰਦਾ ਹਾਂ ਕਿ ਜਿਹੜੀਆਂ ਸ਼ਹਾਦਤਾਂ ਕੁਰਬਾਨੀਆਂ ਨੇ, ਇਹ ਪੰਜਾਬੀਆਂ ਦੇ ਹਿੱਸੇ ਆਈਆਂ ਜੀ।
ਹਾਂਜੀ, ਹਿੱਸੇ ਵੀ ਆਈਆਂ। ਮੈਂ ਗੱਲ ਉਹ ਕਰਦਾ ਸੀ ਵੀ ਪੰਜਾਬ ਦੇ ਬਾਰੇ ਨਾ ਕਈ ਵਾਰੀ ਅਸੀਂ ਬਹੁਤ ਸਾਰੀਆਂ ਗੱਲਾਂ ਨੈਗੇਟਿਵ ਕਰਕੇ ਕਿ ਜੀ ਪੰਜਾਬ 'ਚ ਤਾਂ ਕੁਛ ਨਹੀਂ ਰਿਹਾ, ਐ ਨਹੀਂ ਰਿਹਾ, ਇਹ ਵੀ ਹੈ ਨਹੀਂ। ਆਪਾਂ ਇੱਥੇ ਜੰਮੇ ਪਲੇ ਹਾਂ, ਇੱਥੋਂ ਦੀ ਹਵਾ 'ਚ ਸਾਹ ਲੈ ਰਹੇ ਹਾਂ, ਇੱਥੋਂ ਦਾ ਖਾਣਾ ਖਾ ਰਹੇ ਹਾਂ। ਆਪਾਂ ਠੀਕ ਹੈ ਕੁਛ ਗੱਲਾਂ ਮਾੜੀਆਂ ਹੋ ਰਹੀਆਂ, ਵਾਪਰ ਰਹੀਆਂ, ਪਰ ਇੰਨੀਆਂ ਵੀ ਨਹੀਂ ਮਾੜੀਆਂ ਹੋ ਰਹੀਆਂ ਵੀ ਸਾਰਾ ਕੁਛ ਬਾਹਰ ਤਾਂ ਬਹੁਤ ਬਿਹਤਰ ਹੋਈ ਜਾਂਦਾ, ਸਾਡੇ ਕੋਲ ਸਾਰਾ ਕੁਝ ਮਾੜਾ ਹੋਈ ਜਾਂਦਾ।
ਉਹ ਤਾਂ ਵਰਲਡ ਵਾਈਡ, ਉਹ ਵਰਲਡ ਵਾਈਡ ਹੀ ਹੈ ਜੋ ਕੁਝ ਹੈ ਨਾ।
ਮਤਲਬ ਇਹ ਚੀਜ਼ਾਂ ਨਹੀਂ ਹੋਣੀਆਂ,
ਅਸੀਂ ਖੁਦ ਮਾੜੇ ਹੋ ਗਏ ਨਾ, ਜਦੋਂ ਅਸੀਂ ਖੁਦ ਮਾੜੇ ਪੰਜਾਬ ਨੂੰ ਮਾੜਾ ਕਹਿਣਾ ਸ਼ੁਰੂ ਕਰ ਦਿੱਤਾ ਨਾ।
ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਮਾਣ ਹੋਣਾ ਚਾਹੀਦਾ ਕਿ ਸਾਡੀ ਪੰਜਾਬ ਦੀ ਧਰਤੀ ਹੈ। ਮੈਨੂੰ ਤਾਂ ਬਹੁਤ ਮਾਣ ਹੈ।
ਨਹੀਂ ਦੇਖੋ, ਸਭ ਤੋਂ ਵੱਡੀ ਗੱਲ ਅਸੀਂ ਇੱਥੋਂ ਚੰਗੇ ਭਲੇ ਰਾਜੇ ਹਾਂ, ਅਸੀਂ ਬਾਹਰ ਉਜੜ ਕੇ ਉਧਰ ਜਾ ਰਹੇ ਨਾ ਜੀ, ਤੇ ਜਿਹੜੇ ਯੂਪੀ ਬਿਹਾਰ ਤੋਂ ਉੱਪਰ ਉਹ ਇੱਥੇ ਰਾਜੇ ਬਣਦੇ ਜਾ ਰਹੇ ਨੇ
ਬਿਲਕੁਲ। ਹਾਂ, ਦੁਖਾਂਤ ਦੇਖੋ, ਦੁਖਾਂਤ ਇੱਕ ਚਲੋ ਕੋਈ ਕਿਤੇ ਆਵੇ ਤਾਂ ਗੱਲ ਹੈ ਹੀ, ਇਹ ਤਾਂ ਇੱਕ ਅਲੱਗ ਮਤਲਬ ਆਪਾਂ ਗੱਲ ਕਰ ਸਕਦੇ, ਬਹੁਤ ਵੱਡੀ ਹੈ ਤੇ ਗੱਲ ਹੋ ਸਕਦੀ ਹੈ। ਦੁਖਾਂਤ ਇਹ ਦੇਖੋ ਭੁੱਲਰ ਸਾਹਿਬ ਕਿ ਸਾਡੇ ਪਿਛਲੇ ਹੁਣ ਤਾਂ ਥੋੜ੍ਹਾ ਜਿਹਾ ਘਟਿਆ, ਪਿੱਛੇ ਜੇ ਆਈਲੈਟਸ ਕਰਕੇ ਸਾਡੇ ਬੱਚੇ ਬਾਹਰ ਜਾਣ ਲੱਗੇ, ਸਾਡੇ ਸਭ ਦੇ ਜੀ ਤਕਰੀਬਨ ਤਕਰੀਬਨ ਬੱਚੇ ਬਾਹਰ ਨੇ, ਕਿਸੇ ਦਾ ਇੱਕ ਕਿਸੇ ਦੇ ਦੋ।
ਬਾਹਰ,
ਅਸੀਂ ਅਰਦਾਸਾਂ ਕਰਾਉਣ ਲੱਗ ਗਏ ਕਿ ਸਾਡਾ ਬੱਚਾ ਛੇਤੀ ਬਾਹਰ ਜਾਵੇ, ਅਸੀਂ ਲੱਡੂ ਵੰਡਣ ਲੱਗ ਗਏ, ਅਸੀਂ ਰਿਸ਼ਤੇਦਾਰਾਂ ਨੂੰ ਮਤਲਬ ਇਕੱਠੇ ਕਰਕੇ ਜਸ਼ਨ ਮਨਾਉਣ ਲੱਗ ਗਏ ਸਾਡਾ ਬੱਚਾ ਬਾਹਰ।
ਜਹਾਜ਼ ਚੜ੍ਹਾਈ ਦੇ ਹੈਗੇ ਨੇ
ਅੱਛਾ, ਮੇਰਾ ਜਦੋਂ ਘਰ ਦੇ ਕੋਈ ਜਾਂ ਕੋਈ ਰਿਸ਼ਤੇਦਾਰੀ 'ਚੋਂ ਕੋਈ ਜੀ ਜਾਂਦਾ, ਮੇਰਾ ਰੋਣਾ ਨਿਕਲਦਾ ਹੁੰਦਾ ਕਿ ਯਾਰ ਇਹ ਹੁਣ ਚਲਿਆ ਤਾਂ ਗਿਆ, ਇਹ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਕਦੇ ਮਤਲਬ ਕਦੇ ਜਿਵੇਂ ਕਹਿੰਦਾ ਰਿਸ਼ਤੇਦਾਰਾਂ ਵਾਂਗੂ ਜਾਂ ਊਂ ਆਇਆ ਕਰੂ ਮਾੜਾ ਮੋਟਾ ਕਦੇ 15-20 ਦਿਨਾਂ ਬਾਅਦ, ਮਹੀਨੇ ਮਤਲਬ 15-20 ਦਿਨਾਂ ਲਈ, ਮਹੀਨੇ ਲਈ।
ਪ੍ਰਾਹੁਣਿਆਂ ਵਾਂਗ।
ਯਾਰ ਇਹਨੇ ਮੁੜ ਕੇ ਸਾਰੀ ਜ਼ਿੰਦਗੀ ਇੱਥੇ ਆਉਣਾ ਹੀ ਨਹੀਂ ਗਾ, ਇਹਨੇ ਉੱਧਰ ਹੀ ਉਲਝ ਕੇ ਰਹਿ ਜਾਣਾ ਪਰਿਵਾਰਾਂ 'ਚ।
ਨਹੀਂ ਬਹੁਤ ਹੈ ਜੀ, ਮੈਂ ਤੇ ਕਈ ਕੇਸ ਸਾਹਮਣੇ ਆਏ ਹੈਗੇ ਨੇ ਕਿ ਇੱਧਰ ਮਾਂ ਪਿਓ ਪੂਰੇ ਹੋ ਜਾਂਦੇ ਨੇ, ਬੰਦਾ ਮਰਗ ਤੇ ਛੱਡੋ ਭੋਗ ਤੇ ਵੀ ਨਹੀਂ ਆਇਆ ਜਾਂਦਾ ਜੀ।
ਹਾਂਜੀ, ਉਹ ਦੇਖੋ ਤੁਸੀਂ, ਇਹ ਅੱਜ ਦਾ ਇਹ ਪਹਿਲਾਂ ਤੋਂ ਹੈ। ਦੇਖੋ ਪਾਤਰ ਸਾਹਿਬ ਨੇ ਲਿਖਿਆ ਸੀ ਨਾ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਹਨਾ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ, ਹਨਾ। ਉਹ ਦੁਖਾਂਤ ਅੱਜ ਵੀ ਤਾਂ ਉਹੀ ਹੈ, ਹਨਾ।
ਉਹੀ ਉਹੀ ਹੈ ਦੁਖਾਂਤ,
ਤਾਂ ਇਹ ਮੈਨੂੰ ਲੱਗਦਾ ਹੁੰਦਾ ਕਿ ਇਸ ਪਾਸੇ ਸਾਨੂੰ ਸੋਚ, ਠੀਕ ਹੈ ਕਮਾਈਆਂ ਕਰਨੀਆਂ ਚਾਹੀਦੀਆਂ, ਪੈਸੇ ਦੀ ਲੋੜ ਹੈ, ਬਹੁਤ ਸਾਰੀਆਂ ਚੀਜ਼ਾਂ ਪੈਸੇ ਦੀਆਂ ਹੀ ਆਉਂਦੀਆਂ, ਪਰ ਅਸੀਂ ਆਪਦੀ ਮਿੱਟੀ ਤੋਂ ਅਸੀਂ ਇੰਨੇ ਇੰਨੇ ਅਸੀਂ ਮਤਲਬ ਇਹ ਤੋਂ ਦੂਰ ਹੋ ਜਾਈਏ ਜਾਂ ਇਹ ਮਹਿਸੂਸ ਕਰਨ ਲੱਗ ਜਾਈਏ ਵੀ ਨਹੀਂ ਜੀ ਇੱਥੇ ਤਾਂ ਹੁਣ ਕੁਛ ਵੀ ਨਹੀਂ ਰਿਹਾ, ਇਸ ਤਰ੍ਹਾਂ ਦਾ ਨਹੀਂ ਹੈ ਮੈਨੂੰ ਲੱਗਦਾ ਹੁੰਦਾ।
ਕੁਛ ਨਹੀਂ, ਨਹੀਂ, ਇਹ ਮੈਂ ਉਹ ਕਹਿੰਦਾ ਕਿ ਅਸੀਂ ਭਗੌੜੇ ਪਤਾ ਨਹੀਂ ਕਿਉਂ ਹੁੰਦੇ ਜਾ ਰਹੇ।
ਹਾਂਜੀ ਹਾਂ।
ਤਾਂ ਚਲੋ ਆਪਾਂ ਰਿਸ਼ਤਿਆਂ ਦੀ ਗੱਲ ਕਰਦੇ ਹੈਗੇ ਨੇ, ਇੱਕ ਗੀਤਕਾਰ ਦਾ ਇੱਕ ਸੰਗੀਤਕਾਰ ਦੇ ਨਾਲ, ਇੱਕ ਕੰਪਨੀ ਦੇ ਨਾਮ ਨਾਲ, ਇੱਕ ਗਾਇਕ ਦੇ ਨਾਲ ਰਿਸ਼ਤਾ ਬਹੁਤ ਆ, ਹਨਾ।
ਹਾਂਜੀ।
ਤੁਹਾਡੇ ਤੋਂ ਪਹਿਲਾਂ ਜਾਂ ਤੁਹਾਡੇ ਜਿਹੜੇ ਸਮਕਾਲੀ ਸੀ ਜਾਂ ਉਸ ਤੋਂ ਥੋੜ੍ਹਾ ਜਿਹਾ ਬਾਹਰ, ਉਹ ਸਾਰੇ ਇੱਕ ਦੂਜੇ ਦੇ ਨਾਲ ਰਿਸ਼ਤੇ ਬੜੇ ਪਗਾਏ ਹੈਗੇ ਨੇ। ਹੁਣ ਰਿਸ਼ਤਿਆਂ ਦੇ ਵਿੱਚ ਤਰੇੜਾਂ ਜਿਹੀਆਂ ਆਉਣ ਲੱਗ ਪਈਆਂ ਹੈਗੀਆਂ ਨੇ, ਉਹਨੂੰ ਕਿਵੇਂ ਦੇਖਦੇ ਤੁਸੀਂ?
ਗਲਤ ਹੈ ਜਿਹੜਾ ਇਹ ਕੁਛ, ਮਤਲਬ ਪਹਿਲਾਂ ਵੀ ਆਪਾਂ ਇਹੀ ਗੱਲ ਕਰਕੇ ਹਟੇ ਹਾਂ ਵੀ ਜਿਹੜਾ ਸਮਾਜ ਦੇ ਵਿੱਚ ਬਦਲਾਅ ਆ ਰਿਹਾ ਨਾ, ਉਹ ਹੁਣ ਤਾਂ ਮੀਆਂ ਬੀਵੀ ਦੇ ਰਿਸ਼ਤੇ 'ਚ ਵੀ ਤਰੇੜਾਂ ਨੇ, ਹੋਰ ਰਿਸ਼ਤਿਆਂ 'ਚ ਵੀ ਦੇਖੋ ਨਿੱਘ ਵੈਸੇ ਹੀ ਖਤਮ ਹੁੰਦਾ ਜਾਂਦਾ, ਸਾਡੇ 'ਚ ਪੇਸ਼ੈਂਸ ਵੈਸੇ ਹੀ ਘਟਦੀ ਜਾਂਦੀ ਹੈ। ਅਸੀਂ ਹਰ ਗੱਲ 'ਤੇ ਬਹੁਤ ਛੇਤੀ ਰਿਐਕਟ ਕਰਦੇ ਹਾਂ, ਕਿਸੇ ਵੀ ਗੱਲ 'ਤੇ, ਕਿਸੇ ਦੀ ਗੱਲ ਅੱਜ ਸੁਣਨੀ ਨਹੀਂ ਹੁੰਦੀ, ਪੂਰੀ ਗੱਲ ਅਧੂਰੀ ਗੱਲ 'ਤੇ ਅਸੀਂ ਰਿਐਕਟ ਕਰ ਦਿੰਦੇ ਹਾਂ, ਹੈ ਨਾ। ਅਤੇ ਉਸੇ ਤਰ੍ਹਾਂ ਇਸ ਇੰਡਸਟਰੀ ਦੇ ਵਿੱਚ ਹੋ ਗਿਆ। ਸਭ ਤੋਂ ਵੱਡੀ ਗੱਲ ਇੱਕ ਹੁੰਦੀ ਹੈ, ਮੈਂ ਕਹਿੰਦਾ ਹੁੰਦਾ ਕਿ ਕਿਸੇ ਵੀ ਕੰਮ ਦੀ ਜਿਹੜੀ ਭਰੋਸੇਯੋਗਤਾ ਖਤਮ ਹੋਣੀ, ਵਿਸ਼ਵਾਸ ਉੱਠਣਾ, ਕ੍ਰੈਡੀਬਿਲਟੀ ਨੂੰ ਸੱਟ ਵੱਜਣੀ, ਉਹ ਸਭ ਤੋਂ ਮਾੜੀ ਗੱਲ ਹੁੰਦੀ ਹੈ। ਦੁਖਾਂਤ ਇਹ ਹੋਇਆ ਕਿ ਕੁਛ ਸਾਡੇ ਹੁਣ ਵੀ ਅਤੇ ਪਹਿਲਾਂ ਵੀ ਕੁਛ ਐਸੇ ਕੇਸ ਹੋਏ ਜਿਨ੍ਹਾਂ ਦੇ ਵਿੱਚ ਸਰੋਤਿਆਂ ਦਰਸ਼ਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਇਹ ਜਿਹੜੇ ਲਿਖਣ ਗਾਉਣ ਵਾਲੇ ਹੁੰਦੇ ਆ ਨਾ, ਇਹ ਬੜੇ ਵਧੀਆ ਬੰਦੇ ਨਹੀਂ ਹੁੰਦੇ, ਸਿਆਣੇ ਨਹੀਂ ਹੁੰਦੇ, ਜਾਂ ਇਹ ਕੋਈ ਬਹੁਤੇ ਮਤਲਬ ਰਿਸ਼ਤਿਆਂ ਨੂੰ ਸੰਭਾਲਣ ਵਾਲੇ ਬੰਦੇ ਨਹੀਂ ਹੁੰਦੇ। ਇਹ ਕਿਉਂ ਹੋਇਆ? ਕਿਉਂਕਿ ਬਹੁਤ ਸਾਰੇ ਬੰਦਿਆਂ ਨੇ ਉਹ ਵਿਸ਼ਵਾਸ ਗਵਾ ਲਿਆ, ਉਹ ਆਪਦੀਆਂ ਗਲਤੀਆਂ ਕਰਕੇ, ਆਪਦੇ ਜੋ ਉਹਨਾਂ ਨੇ ਵਿਹਾਰ ਕੀਤੇ ਉਹਦੇ ਕਰਕੇ। ਮੈਂ ਕਹਿੰਦਾ ਹੁੰਦਾ ਕਿ ਹਰ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਗੱਲ, ਕੋਈ ਝੰਜਟ, ਪਰੇਸ਼ਾਨੀ ਕੋਈ ਹੁੰਦੀ ਹੈ। ਅੱਗੇ ਬਜ਼ੁਰਗ ਨਜਿੱਠ ਲੈਂਦੇ ਸੀ, ਉਹ ਘਰ ਦੀ ਗੱਲ ਘਰੇ ਰਹਿੰਦੀ ਸੀ।
ਬਿਲਕੁਲ ਬਿਲਕੁਲ,
ਹੁਣ ਵੀ ਹਰ ਕੰਮ 'ਚ ਭੁੱਲਰ ਸਾਹਿਬ, ਹਰ ਕਾਰੋਬਾਰ 'ਚ ਕਿਹੜਾ ਇਹੋ ਜਿਹਾ ਕੰਮ ਹੈ ਜਿਹਦੇ ਵਿੱਚ ਕੋਈ ਮੁਸ਼ਕਲਾਂ ਨਹੀਂ ਆਉਂਦੀਆਂ ਇੱਕ ਦੂਜੇ ਨੂੰ। ਹੁਣ ਜੇ ਮੰਨ ਲਓ ਤੁਹਾਡੀ ਮੇਰੀ ਕੋਈ ਮੰਨ ਲਓ ਆਪਸ ਵਿੱਚ ਕੋਈ ਮਿਸਅੰਡਰਸਟੈਂਡਿੰਗ ਹੈ, ਆਪਸ ਵਿੱਚ ਕੋਈ ਦੂਰੀ ਵੱਧ ਗਈ, ਕੋਈ ਹੋਇਆ, ਜੇ ਮੈਂ ਹੁਣ ਉਹਨੂੰ ਚੈਨਲ ਦੇ ਉੱਤੇ ਬੈਠ ਕੇ ਮਤਲਬ ਆਪਦੇ ਰੋਣੇ ਰੋਣ ਲੱਗ ਜਾਂ ਜਾਂ ਬਹੁਤ ਸਾਰੀਆਂ ਗੱਲਾਂ ਕਰਨ ਲੱਗ ਜਾਂ, ਤਾਂ ਦੂਜਾ ਬੰਦਾ ਫਿਰ ਆ ਕੇ ਬੈਠੂਗਾ, ਉਹ ਮੇਰੇ ਬਾਰੇ 10 ਗੱਲਾਂ ਬੋਲੂ, ਮੈਂ ਉਹਦੇ ਬਾਰੇ ਬੋਲੂੰ, ਉਹ 20 ਗੱਲਾਂ ਫਿਰ ਬੋਲੂ, ਮੈਂ ਫਿਰ 30 ਗੱਲਾਂ ਬੋਲੂੰ। ਇਹਦਾ ਨਤੀਜਾ ਕੀ ਨਿਕਲਣਾ ਕਿ ਉਸ ਕੰਮ ਤੋਂ ਲੋਕਾਂ ਦੀ ਭਰੋਸੇਯੋਗਤਾ ਖਤਮ ਹੋ ਜਾਣੀ ਹੈ ਕਿ ਯਾਰ ਇਹ ਨਾ ਲਿਖਣ ਗਾਉਣ ਵਾਲੇ ਨਹੀਂ ਹੁੰਦੇ ਕੰਮ ਦੇ,
ਵੀ ਪੈਸੇ ਤੇ ਜਾ ਰਹੀ ਹੈ।
ਹਾਂ, ਦੁਖਾਂਤ ਇਹ ਹੈ ਕਿ ਹੋਇਆ, ਇਹ ਬਹੁਤ ਸਾਰਾ ਕੰਮ ਹੋਇਆ ਔਰ ਹੋ ਰਿਹਾ।
ਮੋਟੇ ਰੂਪ ਦੇ ਵਿੱਚ।
ਹਰ ਕੰਮ ਨੂੰ, ਹਰ ਮਸਲੇ ਨੂੰ ਅਸੀਂ ਆਪਦੇ ਵੀਡੀਓ ਦੇ ਰਾਹੀਂ ਜਾਂ ਮਤਲਬ
ਪਬਲਿਕ ਮੰਚ ਤੇ, ਪਲੇਟਫਾਰਮ
ਉਹ ਨਹੀਂ ਹੋਣਾ ਚਾਹੀਦਾ। ਜੇ ਮੈਂ ਹੁਣ ਮੈਂ ਤੁਹਾਨੂੰ ਦੱਸਦਾ, ਪਰਮਾਤਮਾ ਮੈਨੂੰ ਉਸ ਮੇਰੇ ਨਿਸ਼ਚੇ ਤੇ ਕਾਇਮ ਰੱਖੇ, ਜੇ ਮੈਂ ਤੁਹਾਨੂੰ ਗੱਲਾਂ ਦੱਸਣੀਆਂ ਹੋਣ ਤਾਂ ਆਪਾਂ 10 ਘੱਟੋ ਘੱਟ ਪੋਡਕਾਸਟ ਇਸ ਤਰ੍ਹਾਂ ਦੇ ਪੋਡਕਾਸਟ ਕਰ ਸਕਦੇ ਹਾਂ। ਮੈਂ ਕੀ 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 ਇੰਡਸਟਰੀ 'ਚ ਕੀ ਕੀ ਦੇਖਿਆ, ਜਾਂ ਮੈਂ ਕੀ ਸਿਹਾ, ਜਾਂ ਮੈਂ ਕਿਸ ਤਰ੍ਹਾਂ ਦੇ ਮਾਹੌਲ 'ਚ ਲੰਘਿਆ, ਮੈਨੂੰ ਕੀ ਕੀ ਮੁਸ਼ਕਲਾਂ ਆਈਆਂ, ਜੇ ਮੈਂ ਕਰਨੀਆਂ ਹੋਣ ਤਾਂ 10 ਪੋਡਕਾਸਟ ਚਾਹੀਦੇ ਘੱਟੋ ਘੱਟ ਐਡੇ ਵੱਡੇ, ਮੈਂ ਤੁਹਾਨੂੰ ਦੱਸਾਂ ਜੀ। ਪਰ ਮੈਨੂੰ ਪਰਮਾਤਮਾ ਨਿਸ਼ਚਾ ਦੇਵੇ, ਮੈਂ ਜ਼ੁਬਾਨ ਚੋਂ
ਮਤਲਬ ਮਹਾਤਮਾ ਗਾਂਧੀ ਦੇ ਜਿਹੜੇ ਤਿੰਨ ਬਾਂਦਰਾਂ ਵਾਲੀ ਕਹਾਣੀ ਆ।
<laughs> ਨਹੀਂ, ਦੇਖੋ, ਪਤਾ ਨਹੀਂ, ਪਤਾ ਕੀ ਹੈ, ਦੇਖੋ ਗੱਲ ਕੀ ਹੈ, ਇਹ ਮੇਰੇ ਨਿੱਜੀ ਮਸਲੇ ਹੈ।
ਕੀ, ਤੁਸੀਂ ਆਪਣੇ ਆਪ ਤੇ ਲਾਗੂ ਕੀਤੀ? ਮੈਨੂੰ ਕੀ ਦੱਸਣ ਦੀ
ਮੈਂ ਨਿੱਜਤਾ ਨਾਲ ਮੈਂ ਨਜਿੱਠੂੰਗਾ। ਜੇ ਮੇਰੀ ਕਿਸੇ ਨਾਲ ਕੋਈ, ਮੰਨ ਲਓ ਕਿਸੇ ਆਰਟਿਸਟ ਨਾਲ ਮੇਰੀ ਕੋਈ ਆਪਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲ ਹੈ, ਬਹੁਤ ਸਾਰੇ ਦੋ ਭਾਈਆਂ 'ਚ ਵੀ ਤਾਂ ਦੋ ਭਾਈ ਵੀ ਅੱਡ ਹੋ ਜਾਂਦੇ ਨੇ ਕਈ ਵਾਰੀ।
ਬਿਲਕੁਲ ਬਿਲਕੁਲ, ਇੱਕੋ ਮਾਂ ਦੇ ਢਿੱਡੋਂ ਜੰਮੇ ਹੁੰਦੇ।
ਹਾਂ, ਪਰ ਇਹ ਥੋੜ੍ਹੀ ਹੁੰਦਾ ਵੀ ਅਸੀਂ ਝੱਜੂ ਬਾਹਰ ਪਾਈ ਜਾਈਏ। ਰੌਲਾ ਇਹ ਹੈ ਕਿ ਹੁਣ ਝੱਜੂ ਪੈਣ ਲੱਗ ਗਿਆ।